ਤਾਂ ਸੈਟਅਪ ਕਾਫੀ ਸਿੰਪਲ ਜਿਹਾ। ਬਾਈ ਮੈਂ ਗੱਲ ਕਰ ਰਿਹਾ ਸੀ ਆਪਾਂ ਵੀ ਇਹ ਇੱਥੇ ਸੜਕ ਦੇ ਕਿਨਾਰੇ ਸ਼ੁਰੂ ਕਰਨ ਵਾਲਾ ਇਹ ਵਿਚਾਰ ਕਿਵੇਂ ਆਇਆ, ਕਿਉਂ ਸ਼ੁਰੂ ਕੀਤਾ ਹੈ?
ਹਾਂਜੀ,
ਮਤਲਬ ਇਸ ਪਾਸੇ ਹੋਣਾ ਪਿਆ ਤੇ ਪਰਿਵਾਰ ਦਾ ਕਿੰਨਾ ਕੁ ਸਾਥ ਰਿਹਾ ਇਸ ਪਾਸੇ, ਮਤਲਬ ਜਦੋਂ ਆਏ?
ਪਰਿਵਾਰ ਦਾ ਪੂਰਾ ਜੀ, ਪਰਿਵਾਰ ਦਾ ਸਾਥ ਪੂਰਾ ਸਾਥ ਦਿੰਦੇ।
ਹੂੰ।
ਇੱਥੇ ਭਾਜੀ ਬੈਠੇ ਜਿਹੜੇ, ਹਾਂਜੀ, ਸਾਰੇ ਹੁਣ ਉਹ ਸਾਰੇ ਸਾਰੇ ਸਾਥ ਦਿੰਦੇ ਨੇ।
ਹਾਂਜੀ।
ਉਹਨਾਂ ਦੇ ਬਦੌਲਤ ਹੀ ਅਸੀਂ ਕੰਮ ਸ਼ੁਰੂ ਕੀਤਾ, ਅਸੀਂ ਨਹੀਂ ਕਰ ਸਕਦੇ ਸੀ।
ਹੂੰ।
ਉਹਨਾਂ ਨੇ ਸਾਨੂੰ ਪ੍ਰੇਰਿਆ ਵੀ ਨਹੀਂ ਯਾਰ, ਤੁਸੀਂ ਆਪਣਾ ਕਰੋ, ਪੈਸੇ ਚਾਹੀਦੇ ਪੈਸੇ ਦੇ ਨੇ, ਕਰੋ ਕੰਮ ਤਾਂ ਕਰੋ।
ਬਿਲਕੁਲ।
ਤੇ ਫਿਰ ਜਦੋਂ ਸਾਨੂੰ ਸਾਰਾ ਕੁਝ ਦਿੰਦੇ ਨੇ, ਫਿਰ ਅਸੀਂ ਕੰਮ ਕਿਉਂ ਨਾ ਕਰੀਏ?
ਬਿਲਕੁਲ ਸਹੀ ਗੱਲ ਆ।
ਹਾਂਜੀ, ਫਿਰ ਸਾਨੂੰ ਜੇ ਸਾਡੇ ਕੋਲ ਨਾ ਹੋਵੇ ਫਿਰ ਤਾਂ ਅਸੀਂ ਆਖੀਏ ਜੋ ਸਾਨੂੰ ਸਾਰਾ ਕੁਝ ਪ੍ਰਬੰਧ ਕਰਕੇ ਦਿੱਤਾ ਤੇ ਅਸੀਂ ਫਿਰ ਕੰਮ ਕਿਉਂ ਨਾ ਕਰੀਏ?
ਨਾ ਕਿ ਬਿਲਕੁਲ ਹਾਂ। ਤੇ ਸਾਰੀ ਤਿਆਰੀ ਆਪ ਹੀ, ਮੈਂ ਦੇਖਿਆ ਤੜਕਾ ਵੀ ਜਦੇ ਨਾਲ, ਕਿਉਂਕਿ ਬਾਰਾਂ ਸਾਲ ਕਹਿੰਦੇ ਕੰਮ ਕੀਤਾ ਉੱਥੇ।
ਆਪ ਹੀ ਆਪ ਜੀ ਆਪ। ਮੈਂ ਬਾਰਾਂ ਸਾਲ ਬਾਬਾ ਜੀ ਲੰਗਰ 'ਚ ਹੀ ਰਿਹਾ।
ਹਾਂ।
ਕੋਈ ਤੜਕਾ ਲਾਉਣਾ ਨਹੀਂ ਕਹੇ ਕਹਣਾ ਹੁੰਦਾ।
ਹੂੰ।
ਹੁਣ ਅਸੀਂ ਤਾਂ ਬਾਰਾਂ ਸਾਲ ਲੰਗਰਾਂ 'ਚ ਰਹੇ ਹਾਂ, ਬੜੇ ਬੜੇ ਤੜਕੇ ਲਾਏ ਤਾਂ ਕੁਝ ਵੀ ਨਹੀਂ।
ਹੂੰ।
ਤੇ ਕੁਆਂਟਲਾਂ ਦੇ ਹਿਸਾਬ ਨਾਲ ਕੰਮ ਕੀਤਾ। ਮੈਂ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਰਿਹਾ।
ਅੱਛਾ ਜੀ।
ਸਿੱਖਾਂ ਨੂੰ ਕਿਤੇ ਘਾਟਾ ਮਾਰੇ ਰਹਿਣ ਦਿੰਦੇ ਨੇ?
ਬਿਲਕੁਲ ਬਿਲਕੁਲ ਬਾਈ, ਹਾਜ਼ਰ ਨਾਜ਼ਰ ਨੇ ਹਰ ਸਮੇਂ।
ਮਹਾਰਾਜ ਕਹਿੰਦੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦੇਹੂੰ ਮੈਂ ਸਾਰਾ।
ਹੂੰ।
ਜਦੋਂ ਅਸੀਂ ਵਿਪਰਨ ਦੀ ਰੀਤ ਕਰਾਂਗੇ, ਫੇਰ ਸਾਡੀ ਪ੍ਰਤੀਤ ਨਹੀਂ ਕਰਨੀ ਕਿਸੇ ਨੇ।
ਬਿਲਕੁਲ। ਤੇ ਬਾਈ ਘਾਟਾ ਨਹੀਂ ਪੈਂਦਾ ਐਵੇਂ?
ਬਾਬਾ ਜੀ, ਘਾਟਾ ਪੈਂਦਾ ਹੀ ਨਹੀਂ। ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਖਾਲਸੇ ਨੂੰ ਮਾਰੇ ਨੇ ਘਾਟੇ ਵਾਲੇ ਦਿਨ ਜੰਮਿਆ ਹੀ ਨਹੀਂ, ਜਨਮ ਹੀ ਨਹੀਂ ਹੋਇਆ ਖਾਲਸੇ ਦਾ।
ਓਏ ਹੋਏ।
ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸੇ ਨੂੰ ਸਾਰੀਆਂ ਤਾਕਤਾਂ ਦਿੱਤੀਆਂ ਨੇ, ਤੇ ਫਿਰ ਘਾਟੇ ਵਾਲੀ ਤਾਂ ਗੱਲ ਹੀ ਨਹੀਂ, ਇਹ ਤਾਂ ਖੁੱਲੇ ਹੱਥ ਨੇ।
ਹੂੰ। ਸਿਆਲਾਂ ਦੀ ਸ਼ੁਰੂਆਤ ਹੋ ਗਈ ਹੈ ਤੇ ਹੁਣ ਜਿਸ ਤਰੀਕੇ ਨਾਲ ਤੁਸੀਂ ਜਾਣਦੇ ਹੋ ਵੀ ਪੰਜਾਬ ਦੇ ਵਿੱਚ ਕਾਫੀ ਸਮੇਂ ਤੋਂ ਦੇਖ ਰਹੇ ਹਾਂ ਵੀ ਇੱਕ ਨਵਾਂ ਰਿਵਾਜ ਜਿਹੜਾ ਸ਼ੁਰੂ ਹੋਇਆ ਵੀ ਰੋਡ ਸਾਈਡ ਉੱਤੇ ਕਾਰਟ ਲਗਾ ਕੇ ਜਿਹੜਾ ਉਹ ਸਮਾਨ ਵੇਚਣ ਦਾ। ਤੇ ਪਰ ਹੁਣ ਜਦੋਂ ਸਿਆਲਾਂ ਦਾ ਸਮਾਂ ਸ਼ੁਰੂ ਹੋਇਆ ਤਾਂ ਤੁਹਾਨੂੰ ਹਰੇਕ ਕਾਰਟ ਉੱਤੇ ਸਾਗ ਦੀ ਖੁਸ਼ਬੂ ਆਊਗੀ, ਦੇਸੀ ਘਿਓ ਦੀ ਖੁਸ਼ਬੂ ਆਊਗੀ ਤੇ ਉਹ ਮਹਿਕ ਨੇ ਅੱਜ ਸਾਨੂੰ ਇੱਥੇ ਖਿੱਚਿਆ। ਤੜਕਾ ਬਾਈ ਜੀ ਇੱਥੇ ਲਾ ਰਹੇ ਨੇ ਤੇ ਗੱਲਬਾਤ ਕਰਾਂਗੇ, ਨਾਲ ਦੀ ਨਾਲ ਤੜਕਾ ਕੱਟ ਰਹੇ ਨੇ ਤੇ ਨਾਲ ਦੀ ਨਾਲ ਜਿਹੜਾ ਤੜਕਾ ਉਹ ਹੱਥੋਂ ਹੱਥ ਹੀ ਲੱਗਦਾ ਪਿਆ। ਤੇ ਜਿਵੇਂ ਗੱਲਬਾਤ ਕਰਾਂਗੇ ਵੀ ਖਾਲਸਾ ਜੀ ਕਿੰਨੇ ਸਮੇਂ ਤੋਂ ਲਾ ਰਹੇ ਨੇ। ਤਾਂ ਸੈਟਅਪ ਕਾਫੀ ਸਿੰਪਲ ਜਿਹਾ। ਬਾਈ ਮੈਂ ਗੱਲ ਕਰ ਰਿਹਾ ਸੀ ਆਪਾਂ ਵੀ ਇਹ ਇੱਥੇ ਸੜਕ ਦੇ ਕਿਨਾਰੇ ਸ਼ੁਰੂ ਕਰਨ ਵਾਲਾ ਇਹ ਵਿਚਾਰ ਕਿਵੇਂ ਆਇਆ, ਕਿਉਂ ਸ਼ੁਰੂ ਕੀਤਾ ਹੈ?
ਹਾਂਜੀ,
ਮਤਲਬ ਇਸ ਪਾਸੇ ਹੋਣਾ ਪਿਆ ਤੇ ਪਰਿਵਾਰ ਦਾ ਕਿੰਨਾ ਕੁ ਸਾਥ ਰਿਹਾ ਇਸ ਪਾਸੇ, ਮਤਲਬ ਜਦੋਂ ਆਏ?
ਪਰਿਵਾਰ ਦਾ ਪੂਰਾ ਜੀ, ਪਰਿਵਾਰ ਦਾ ਸਾਥ ਪੂਰਾ ਪੂਰਾ ਸਾਥ ਪਰਿਵਾਰ ਦਾ।
ਹੂੰ। ਪੂਰਾ ਸਾਥ ਹੈ।
ਪਰਿਵਾਰ ਵੱਲੋਂ ਨਹੀਂ, ਪਰਿਵਾਰ ਵੱਲੋਂ ਵੀ ਸਾਥ ਆ।
ਹੂੰ।
ਇੱਥੇ ਸਹਿਯੋਗੀ ਬਹੁਤ ਮੇਰੇ ਪ੍ਰੇਮੀ ਸੰਗਤ ਦੇ ਜਿਹੜੇ ਬੰਦੇ ਨੇ ਨਾ ਜੀ, ਉਹ ਸਾਡੇ ਬਹੁਤ ਪ੍ਰੇਮੀ ਆ।
ਹੂੰ।
ਉਹ ਵੀ ਸਾਡਾ ਪੂਰਾ ਸਤਿਕਾਰ ਕਰਦੇ ਆ, ਪੂਰਾ ਦਿੰਦੇ ਨੇ, ਸਾਥ ਦਿੰਦੇ ਆ।
ਹੂੰ।
ਇੱਥੇ ਭਾਜੀ ਬੈਠੇ ਜਿਹੜੇ, ਹਾਂਜੀ, ਸਾਰੇ ਹੁਣ ਉਹ ਸਾਰੇ ਸਾਰੇ ਸਾਥ ਦਿੰਦੇ ਨੇ।
ਹਾਂਜੀ।
ਉਹਨਾਂ ਦੇ ਬਦੌਲਤ ਹੀ ਅਸੀਂ ਕੰਮ ਸ਼ੁਰੂ ਕੀਤਾ, ਅਸੀਂ ਨਹੀਂ ਕਰ ਸਕਦੇ ਸੀ।
ਹੂੰ।
ਉਹਨਾਂ ਨੇ ਸਾਨੂੰ ਪ੍ਰੇਰਿਆ ਵੀ ਨਹੀਂ ਯਾਰ, ਤੁਸੀਂ ਆਪਣਾ ਕਰੋ, ਪੈਸੇ ਚਾਹੀਦੇ ਪੈਸੇ ਦੇ ਨੇ, ਕਰੋ ਕੰਮ ਤਾਂ ਕਰੋ।
ਬਿਲਕੁਲ।
ਤੇ ਫਿਰ ਜਦੋਂ ਸਾਨੂੰ ਸਾਰਾ ਕੁਝ ਦਿੰਦੇ ਨੇ, ਫਿਰ ਅਸੀਂ ਕੰਮ ਕਿਉਂ ਨਾ ਕਰੀਏ?
ਬਿਲਕੁਲ ਸਹੀ ਗੱਲ ਆ।
ਹਾਂਜੀ, ਫਿਰ ਸਾਨੂੰ ਜੇ ਸਾਡੇ ਕੋਲ ਨਾ ਹੋਵੇ ਫਿਰ ਤਾਂ ਅਸੀਂ ਆਖੀਏ ਜੋ ਸਾਨੂੰ ਸਾਰਾ ਕੁਝ ਪ੍ਰਬੰਧ ਕਰਕੇ ਦਿੱਤਾ ਤੇ ਅਸੀਂ ਫਿਰ ਕੰਮ ਕਿਉਂ ਨਾ ਕਰੀਏ?
ਨਾ ਕਿ ਬਿਲਕੁਲ ਹਾਂ। ਇਹ ਹਾਲਾਤ ਨੇ ਅੱਜ ਪੰਜਾਬ ਦੇ, ਹਨਾ ਬਾਬਾ ਜੀ। ਤੇ ਹੁਣ ਇੱਥੇ ਜਦੋਂ ਲਾਉਂਦੇ ਹੋ ਹਨਾ ਤੇ ਸਾਰੀ ਤਿਆਰੀ ਆਪ ਹੀ, ਮੈਂ ਦੇਖਿਆ ਤੜਕਾ ਵੀ ਜਦੇ ਨਾਲ, ਕਿਉਂਕਿ ਬਾਰਾਂ ਸਾਲ ਕਹਿੰਦੇ ਕੰਮ ਕੀਤਾ ਉੱਥੇ।
ਆਪ ਹੀ ਆਪ ਜੀ ਆਪ। ਮੈਂ ਬਾਰਾਂ ਸਾਲ ਬਾਬਾ ਜੀ ਲੰਗਰ 'ਚ ਹੀ ਰਿਹਾ।
ਹਾਂ, ਬਾਰਾਂ ਸਾਲ ਲੰਗਰ ਜੀ ਰਹੇ।
ਸਾਨੂੰ ਤਾਂ ਸਾਰਾ ਤਜਰਬਾ ਵਾ ਲੰਗਰ ਦਾ।
ਤੇ ਫਿਰ ਉਹੀ ਸਵਾਦ ਇੱਥੇ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਖਵਾ ਰਹੇ ਹੋ ਹੈਂ।
ਬਸ ਇਹੋ ਗੱਲ ਹੈ ਜੀ, ਉਹ ਸਵਾਦ।
ਮੈਂ ਦੇਖਿਆ ਤੜਕਾ ਵੀ ਬੜੀ ਰੀਝ ਨਾਲ ਲਾਇਆ ਹੁਣੇ ਆਪਾਂ ਜਦੋਂ ਗੱਲਬਾਤ ਕਰਦੇ ਸੀ, ਹਾਲਾਂਕਿ ਜਦੋਂ ਮਿਰਚਾਂ ਪਾਈਆਂ ਧਵਾਂਖ ਜ਼ਿਆਦਾ ਉੱਠ ਗਈ, ਥੋੜੀ ਰੁਕਣਾ ਵੀ ਆਪਾਂ ਨੂੰ, ਪਰ ਉਹ ਜੋ ਇੱਕ ਤਰੀਕਾ ਜਿੱਥੇ ਜਿਸ ਤਰੀਕੇ ਨਾਲ ਤੜਕਾ ਲੱਗਦਾ ਉਵੇਂ ਹੀ ਲੱਗਦਾ ਉਹ।
ਦੇਖੋ ਜੀ, ਤੜਕਾ ਲਾਉਣਾ ਵੀ ਕਹੇ ਕਹਣਾ ਹੁੰਦਾ।
ਹੂੰ
ਹੁਣ ਅਸੀਂ ਤਾਂ ਬਾਰਾਂ ਸਾਲ ਲੰਗਰਾਂ 'ਚ ਰਹੇ ਹਾਂ, ਬੜੇ ਬੜੇ ਤੜਕੇ ਲਾਏ ਤਾਂ ਕੁਝ ਵੀ ਨਹੀਂ, ਤੇ ਕੁਆਂਟਲਾਂ ਦੇ ਹਿਸਾਬ ਨਾਲ ਕੰਮ ਕੀਤਾ।
ਹੂੰ
ਮੈਂ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਰਿਹਾ।
ਅੱਛਾ ਜੀ।
ਇੱਥੇ ਤਾਂ ਚਲੋ ਥੋੜਾ ਹੈ ਨਾ, ਉੱਥੇ ਤਾਂ ਕੁਆਂਟਲਾਂ ਦੇ ਮੁਤਾਬਕ ਬਣਦਾ ਇਹ, ਤੇ ਕੁਆਂਟਲਾਂ ਦਾ ਸਾਨੂੰ ਰੈਸਪੀ ਪਤਾ ਜੀ, ਕੁਆਂਟਲ 'ਚ ਕੀ ਪੈਣਾ, ਕੀ ਸਿਸਟਮ ਹੈ, ਕਿਵੇਂ ਬਣਨਾ ਹੈ।
ਹੂੰ
ਪਰ ਤੁਸੀਂ ਆਪ ਹੀ ਸਾਰੇ ਜਾਣਦੇ ਹੀ ਆ, ਆਲਮਗੀਰ ਸਾਹਿਬ ਸਾਰੀ ਦੁਨੀਆ ਹੀ ਜਾਂਦੀ ਹੈ, ਤੇ ਅਸੀਂ ਉੱਥੇ ਲੰਗਰ 'ਚ ਰਹੇ ਹਾਂ।
ਬਿਲਕੁਲ। ਕਿਸ ਤੇ ਉਹਦੇ ਮੂਹਰੇ ਤਾਂ ਕਹਿੰਦੇ ਕੁਛ ਵੀ ਨਹੀਂ ਇਹ।
ਕੁਛ ਨਹੀਂ ਜੀ, ਕੁਛ ਨਹੀਂ।
ਬਈ ਫਿਰ ਆਟਾ ਵੀ ਨਾਲ ਦੀ ਨਾਲ ਹੀ ਗੁੰਨਦੇ ਹੋ? ਮੈਂ ਦੇਖਿਆ ਤੜਕਾ ਵੀ ਕਾਫੀ ਛੋਟੀ ਕੁਆਂਟੀਟੀ ਚ ਲਾ ਰਹੇ ਹੋ ਕਿ ਜਦੋਂ ਇਹ ਮੁੱਕ ਜੇ ਫਿਰ ਨਾਲ ਨਵਾਂ ਹੀ ਹਨਾ।
ਇਹਦਾ ਪਤਾ ਕੀ ਕਾਰਨ ਵੀ ਲਾ ਕੇ ਬਹੁਤਾ ਨਹੀਂ ਰੱਖਣਾ, ਮੌਕੇ ਤੋਂ ਤੜਕਾ ਲਾਈਏ।
ਹੂੰ ਇਹ ਮੌਕੇ ਤੇ
ਦਸ ਪਲੇਟਾਂ ਲਾ ਲਓ, ਦਸ ਫੇਰ ਲਾ ਦਾਂ।
ਹਾਂ ਫੇਰ ਲਾ ਦਾਂਗੇ, ਨਾਲ ਦੀ ਨਾਲ ਹੀ ਤੜਕਾ ਕੱਢਣਾ। ਇੱਕ ਵਾਰੀ ਮੈਂ ਕਹੂੰਗਾ ਉੱਥੇ ਦਿਖਾਓ ਸੈਟਅਪ ਕਿਸ ਤਰੀਕੇ ਨਾਲ ਸਾਰਾ ਹੈਗਾ। ਉੱਥੇ ਨਾਲ ਦੀ ਨਾਲ ਹੀ ਤਾਜ਼ਾ ਹੀ ਜਿਹੜਾ ਉਹ ਕੱਟਿਆ ਜਾਂਦਾ ਤੇ ਨਾਲ ਦੀ ਨਾਲ ਹੀ ਇੱਥੇ ਤੜਕਾ ਜਿਹੜਾ ਤਾਜ਼ਾ ਮੈਂ ਦੇਖਦਾ। ਬਈ ਫਿਰ ਜਿਹੜਾ ਮੱਕੀ ਦੀ ਰੋਟੀ ਬਣਦੀ ਆ ਉਹ ਵੀ ਸਾਰੀ ਆਪ ਹੀ ਬਣਾਉਂਦੇ ਹੋ?
ਬਿਲਕੁਲ ਆਪ ਬਣਾਉਣਾ ਆ, ਆਪ ਬਣਾਈ ਸਾਰਾ ਕੁਛ।
ਸਾਰਾ ਆਪ ਬਣਾਈਦਾ, ਤੜਕਾ ਵੀ ਆਪ ਹੀ ਹੈ। ਇਕੱਲੇ ਹੀ ਹੋ ਉੱਥੇ ਹੁੰਦੇ?
ਨਹੀਂ, ਉਹ ਸਿੰਘ ਨਾਲ ਆਪਣੇ ਮੁੰਡਾ ਨਾਲ ਆਪਣੇ ਨਾਲ।
ਅੱਛਾ, ਬਾਈ ਜੀ ਨਾਲ ਨੇ, ਨਾਲ ਹੀ ਰਹਿੰਦੇ ਹੈ। ਤੇ ਬਿਲਕੁਲ ਫਿਰ ਇੱਥੇ ਕਿੱਦਾਂ ਰਿਸਪੌਂਸ ਮਾਰਕੀਟ ਵੱਲੋਂ ਮਿਲਦਾ, ਲੋਕ ਕਿੰਨਾ ਕੁ ਸਮਰਥਨ ਦਿੰਦੇ ਆ?
ਮਤਲਬ ਦੇਖੋ ਜੀ, ਸ਼ੁਕਰ ਹੈ ਗੁਰੂ ਸਾਹਿਬ ਜੀ ਦਾ, ਮਹਾਰਾਜ ਦਾ ਸ਼ੁਕਰ ਹੈ, ਅਕਾਲ ਪੁਰਖ ਦਾ, ਜੋ ਪਰਮੇਸ਼ਰ ਦੇ ਰਿਹਾ ਨਾ ਉਹਦੇ 'ਚ ਆਨੰਦ ਹੈ, ਸ਼ੁਕਰ ਹੈ।
ਹੂੰ ਬਿਲਕੁਲ।
ਇਹ ਮੈਂ ਇਹ ਗੱਲ ਕਦੇ ਨਾ ਕਹਾਂਗਾ ਕਿ ਸਾਨੂੰ ਘਾਟਾ, ਘਾਟਾ ਸਾਨੂੰ ਕਿਸੇ ਚੀਜ਼ ਦਾ ਨਹੀਂ, ਹਰ ਚੀਜ਼ ਸਾਨੂੰ ਪਰਮੇਸ਼ਰ ਹਾਜ਼ਰ ਕਰਦਾ, ਘਾਟਾ ਨਹੀਂ ਕਿਸੇ ਗੱਲ ਦਾ, ਕਿਉਂਕਿ ਸਾਡਾ ਪਰਮੇਸ਼ਰ ਸਾਨੂੰ ਸਾਰਾ ਗੁਰੂ ਦਰਬਾਰ ਦੇ ਮੂਹਰੇ ਬੈਠੇ ਆ।
ਹਾਂ ਹੂੰ ਬਿਲਕੁਲ ਸੱਚ ਗੱਲ ਆ ਬਾਈ।
ਤੇ ਜੇ ਅੱਜ ਅਸੀਂ ਵੀ ਕਹੀਏ ਸਾਨੂੰ ਘਾਟਾ, ਤੇ ਘਾਟਾ ਕਿਸ ਗੱਲ ਦਾ?
ਹੂੰ
ਰਾਜੇ ਮਹਾਰਾਜੇ ਨੇ ਦਰਬਾਰ ਦੇ ਮੂਹਰੇ ਬਹਿ ਕੇ ਵੀ ਘਾਟਾ ਸਾਨੂੰ ਆ ਗਿਆ, ਤੇ ਫਿਰ ਵਾਧਾ ਕਿੱਥੇ ਹੋਊਗਾ ਜਾ ਕੇ?
ਗੱਲਾਂ ਹੀ ਗਾਲੀਆਂ। ਬਿਲਕੁਲ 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 ਬਾਈ।
ਫਿਰ ਅਸੀਂ ਤਾਂ ਮਹਾਰਾਜ ਦੇ ਸਿੱਖ ਆ, ਸਿੱਖਾਂ ਨੂੰ ਕਿੱਥੇ ਘਾਟਾ ਮਾਰੇ ਰਹਿਣ ਦਿੰਦੇ ਨੇ।
ਹੂੰ ਬਿਲਕੁਲ ਬਿਲਕੁਲ ਬਾਈ, ਹਾਜ਼ਰ ਨਾਜ਼ਰ ਨੇ ਹਰ ਸਮੇਂ।
ਮਹਾਰਾਜ ਕਹਿੰਦੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦੇਹੂੰ ਮੈਂ ਸਾਰਾ।
ਹੂੰ
ਜਦੋਂ ਅਸੀਂ ਵਿਪਰਨ ਦੀ ਰੀਤ ਕਰਾਂਗੇ ਫੇਰ ਸਾਡੀ ਪ੍ਰਤੀਤ ਨਹੀਂ ਕਰਨੀ ਕਿਸੇ ਨੇ।
ਬਿਲਕੁਲ, ਜਦ ਤੱਕ ਉਹਨਾਂ ਦੀ ਰਜ਼ਾ ਚ ਆ।
ਜਿੰਨਾ ਚਿਰ ਰਜਾ ਦੇ ਵਿੱਚ ਆ ਉਹਨਾਂ ਚਿਰ ਨਿਆਰੇ ਆ, ਸਾਨੂੰ ਕੋਈ ਕੋਈ ਮਾਰ ਨਹੀਂ ਸਕਦਾ, ਨਾ ਕੋਈ ਸਾਨੂੰ ਘਾਟਾ ਪੈ ਸਕਦਾ, ਤੇ ਨਾ ਹੀ ਖਾਲਸੇ ਨੂੰ ਮੈਂ ਕਦੇ ਕਿਸੇ ਮੂਹਰੇ ਗਾੜੀ ਮੰਗਿਆ,
ਹਾਂ ਬਿਲਕੁਲ, ਕੋਈ ਨਹੀਂ ਕੋਈ ਨਹੀਂ। ਹੂੰ ਮੰਗਿਆ ਵੀ ਨਹੀਂ ਅੱਜ ਤੱਕ ਕਦੇ ਕਿਸੇ ਦੇ।
ਨਾ ਮੰਗਿਆ ਤੇ ਨਾ ਘਾਟਾ ਰਹਿੰਦਾ।
ਹੂੰ ਵਰਤਾਉਣ ਤੇ ਹੀ ਰਹੇ ਆ ਆਪਾਂ ਤੇ ਪੰਜ।
ਬਸ ਅਸੀਂ ਤਾਂ ਰਹੇ ਲੰਗਰ। ਲੰਗਰ ਦਾ ਮਤਲਬ ਕੀ ਹੁੰਦਾ?
ਹੂੰ
ਖੁੱਲੇ ਹੱਥੀ ਪੈਣਾ ਤੇ ਖੁੱਲੇ ਹੱਥੀ।
ਹਾਂ
ਅਸੀਂ ਤਾਂ ਇੱਥੇ ਵੀ ਕਦੇ ਕਿਸੇ ਨਾਲ ਹਿਸਾਬ ਕਿਤਾਬ ਨਹੀਂ ਜੋੜੀਦਾ।
ਹੂੰ ਆ ਮੈਂ ਦੇਖਿਆ ਹੁਣੇ ਵੀ ਵੀ ਬਾਈ ਖੜੇ ਸੀ, ਤੁਹਾਨੂੰ ਪਤਾ ਹੀ ਨਹੀਂ ਵੀ ਕਿੰਨੇ ਦੇਤੇ ਆ ਜਾਂ ਕਿੰਨੇ ਕਿੰਨੇ ਪ੍ਰਸ਼ਾਦੇ ਉਹਨਾਂ ਨੇ ਛਕ ਲਏ।
ਆਹ ਹੁਣ ਦੇਖ ਲਓ ਅਗਲੇ
ਤੇ ਬਈ ਘਾਟਾ ਨਹੀਂ ਪੈਂਦਾ ਐਵੇਂ?
ਬਾਬਾ ਜੀ ਘਾਟਾ ਪੈਂਦਾ ਹੀ ਨਹੀਂ। ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਖਾਲਸੇ ਨੂੰ ਮਾਰੇ ਨੇ ਘਾਟੇ ਵਾਲੇ ਦਿਨ ਜੰਮਿਆ ਹੀ ਨਹੀਂ, ਜਨਮ ਹੀ ਨਹੀਂ ਹੋਇਆ ਖਾਲਸੇ ਦਾ।
ਹੋਏ ਹੋਏ।
ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸੇ ਨੂੰ ਸਾਰੀਆਂ ਤਾਕਤਾਂ ਦਿੱਤੀਆਂ ਨੇ, ਤੇ ਫਿਰ ਘਾਟੇ ਵਾਲੀ ਤਾਂ ਗੱਲ ਹੀ ਨਹੀਂ।
ਹੂੰ
ਇਹ ਤਾਂ ਖੁੱਲੇ ਹੱਥ ਨੇ।
ਤੇ ਮਹਾਰਾਜ ਸੱਚੇ ਪਾਤਸ਼ਾਹ ਆਪੇ ਕਿਰਪਾ ਕਰਨਗੇ, ਉਹ ਕਰਦੇ ਵੀ ਨੇ।
ਸਹੀ ਗੱਲ ਆ, ਬਿਲਕੁਲ। ਆਪਣੇ ਜੇਕਰ ਗੱਲ ਕੀਤੀ ਜਾਵੇ ਪਹਿਲੇ ਗੁਰੂ ਸਾਹਿਬ ਜੀ ਦੀ, ਤਾਂ ਉਹਨਾਂ ਨੇ ਜਦੋਂ ਤੇਰਾਂ ਤੇਰਾਂ ਤੋਲਿਆ ਤੇ ਉੱਥੇ ਨਹੀਂ ਘਾਟਾ ਪੈਣ ਦਿੱਤਾ, ਤੇ ਆਪਣੀ ਫੌਜਾਂ ਨੂੰ ਕਿਵੇਂ ਘਾਟਾ ਪੈਣ ਦੇ ਦੇਣਗੇ ਫਿਰ?
ਬਿਲਕੁਲ ਜੀ ਬਿਲਕੁਲ, ਉੱਥੇ ਨੀ ਘਾਟਾ ਪਿਆ, ਫੌਜ ਨੂੰ ਕਿੰਨਾ ਘਾਟਾ ਪੈ ਜੂ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਣਾਇਆ ਹੀ ਆਪਣੇ ਆ।
ਹਾਂ,
ਹਾਂਜੀ, ਮਹਾਰਾਜ ਨੇ ਕਿਹਾ ਜਿਨ ਕੀ ਰਚਨਾ ਹਮ ਕਰੀ ਆਪ ਆਪਣੇ ਹਾਥ, ਜਿਨ੍ਹਾਂ ਦੀ ਰਚਨਾ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਹੱਥਾਂ ਨਾਲ ਸਾਜ ਦਿੱਤੇ ਜਿਹੜੇ, ਤੇ ਉਹਨਾਂ ਨੂੰ ਕਿਸ ਗੱਲ ਦਾ ਘਾਟਾ ਹੋ ਜਾਊਗਾ?
ਬਿਲਕੁਲ। ਹੂੰ, ਬਿਲਕੁਲ।
ਘਾਟਾ ਸੰਸਾਰ ਨੂੰ ਹੋਊਗਾ, ਸਾਨੂੰ ਕੋਈ ਘਾਟਾ ਨਹੀਂ।
ਹੂੰ,
ਅਸੀਂ ਤਾਂ ਚੜ੍ਹਦੀ ਕਲਾ 'ਚ ਹਾਂ।
ਜੇਕਰ ਹਾਂ
ਤੁਸੀਂ ਸਾਨੂੰ ਕੱਲ ਨੂੰ ਵੀ ਆ ਕੇ ਪੁੱਛ ਲਿਓ, ਅਸੀਂ ਕੱਲ ਵੀ ਚੜ੍ਹਦੀ ਕਲਾ 'ਚ ਰਹਿਣਾ, ਅੱਜ ਵੀ ਚੜ੍ਹਦੀ ਕਲਾ 'ਚ
ਚੜ੍ਹਦੀ ਕਲਾ ਜੀ ਹੈ, ਬਿਲਕੁਲ।
ਰਹਿਣਾ ਹੀ ਚੜ੍ਹਦੀ ਕਲਾ 'ਚ ਅਸੀਂ।
ਇਹ ਆਪਣੇ ਜਿੱਦਾਂ ਦੇਖੀਏ ਨਾ ਪੰਜਾਬ 'ਚ ਹੈ ਵੀ ਜਦੇ ਉਸ ਤੋਂ ਬਾਅਦ ਜਦੋਂ ਗੁਰੂ ਦੀ ਲਾਡਲੀ ਫੌਜ ਦੇ ਵਿੱਚ ਆਪਾਂ ਸ਼ਾਮਲ ਹੁੰਦੇ ਆ, ਤਾਂ ਉਹ ਚੜ੍ਹਦੀ ਕਲਾ ਦੀ ਨਿਸ਼ਾਨੀ ਆਪਣੇ ਆਪ ਹੀ ਵਧੋ ਵਧੀ ਜਿਹਨੂੰ ਆਪਾਂ ਕਹਿੰਦੇ ਆ ਉਹ ਆਪਣੇ ਆਉਂਦੀ ਹੈ, ਤੇ ਆਪਾਂ ਉਸ ਚੀਜ਼ ਦੀ ਚੜ੍ਹਦੀ ਕਲਾ ਦੀ ਨਿਸ਼ਾਨੀ ਅੱਗੇ ਲੋਕਾਂ ਨੂੰ ਵੀ ਦੱਸਦੇ ਆ ਵੀ ਅਸੀਂ ਖਾਲਸਾ ਚੋਂ ਆ ਤੇ ਚੜ੍ਹਦੀ ਕਲਾ ਵਾਲੀ ਫੌਜ ਆ ਇਹ।
ਬਿਲਕੁਲ ਜੀ ਬਿਲਕੁਲ। ਉਹ ਫਿਰ ਸਾਡੇ ਗੁਰੂ ਨੇ ਸਾਨੂੰ ਮਾਲਕ ਦੱਸਿਆ ਕਿ ਰਹਿਣਾ ਹੀ ਚੜ੍ਹਦੀ ਕਲਾ ਦੇ ਵਿੱਚ ਆ।
ਤਾਂ ਬਈ ਹੁਣ ਬਿਲਕੁਲ। ਹੂੰ,
ਉਹ ਖਾਲਸਾ ਹੀ ਕਿਹੜਾ ਜਿਹੜਾ ਕਹਿੰਦਾ ਢਹਿੰਦੀ ਕਲਾ ਕਿਤੇ ਖਾਲਸੇ ਦੀ ਹੋਈ ਆ, ਨਾ ਹੋਣੀ ਨਾ ਹੋਈ ਆ, ਤੇ ਰਹਿਣੀ ਉਹ ਚੜ੍ਹਦੀ ਆ।
ਬਿਲਕੁਲ ਹੋਈ ਹੈ ਨਾ, ਬਿਲਕੁਲ ਜੀ। ਹੂੰ,
ਉਹ ਤਾਂ ਉਹ ਲੋਕਾਂ ਦੀ ਹੋਊ ਜਿਹਨਾਂ ਦੀ ਨਾ ਹੋਊ।
ਨਾ ਹੋ ਬਈ। ਇਹ ਕੀ ਹੋਣ ਲੱਗਿਆ ਹੁਣ?
ਇਹ ਆਟਾ ਗੁੰਨਾਂਗੇ ਜੀ।
ਅੱਛਾ, ਆਟਾ ਗੁੰਨਾਂਗੇ ਹੁਣ ਨਾਲ ਹੀ, ਮਤਲਬ ਮੱਕੀ ਦਾ ਆਟਾ ਗੁੰਨੂਗੇ ਹੈਂ ਤਾਜ਼ਾ ਹੀ।
ਹਾਂਜੀ ਹਾਂਜੀ
ਇੱਥੇ ਤਾਂ ਬਿਲਕੁਲ ਸਾਰਾ ਸੈੱਟ ਵੀ ਕੋਈ ਯਾਰ ਦਿਖਾਓ ਵੀ ਕਿਵੇਂ ਹੈ ਨਾ, ਬਿਲਕੁਲ ਪਿਓਰ, ਕੋਈ ਜ਼ਿਆਦਾ ਤਾਮ ਜਾਮ ਨਹੀਂ ਹੈਗਾ, ਕੋਈ ਜ਼ਿਆਦਾ ਨਹੀਂ, ਬਿਲਕੁਲ ਨਾਰਮਲ ਜਿਹਾ ਸਿਸਟਮ ਹੈ।
ਹਾਂਜੀ, ਨਾਰਮਲ ਸਿਸਟਮ ਹੈ ਜੀ, ਕੋਈ ਆਪਾਂ ਨੂੰ ਕੋਈ ਜ਼ਿਆਦਾ ਨਹੀਂ।
ਬਿਲਕੁਲ ਜਿਵੇਂ ਆਪਾਂ ਦੇਸੀ ਜਿਹਨੂੰ ਕਹਿ ਲੈਂਦੇ ਆ ਨਾ, ਤਾਂ ਉਹ ਦੇਸੀ ਸਵਾਦ ਸਵਾਦ ਤੜਕੇ 'ਚ ਵੀ ਉਦਾਂ ਦਾ ਹੀ ਆਇਆ।
ਬਿਲਕੁਲ ਜੀ ਬਿਲਕੁਲ ਦੇਸੀ।
ਤੇ ਪਾਣੀ ਹੁਣ ਗਰਮ ਕਰਕੇ ਗੁੰਨੂਗੇ।
ਹਾਂ, ਇਹ ਜਿਹੜਾ ਮੱਕੀ ਦਾ ਆਟਾ ਪਾਣੀ ਕੋਸਾ ਕਰਕੇ ਗੁੱਝਦਾ,
ਇਹਦਾ ਇਹਦਾ ਕਾਰਨ ਕੀ ਹੈ? ਅੱਛਾ, ਕੋਸੇ ਕਰਕੇ ਗੁੱਝਦਾ,
ਇਹ ਥੋੜਾ ਥੋੜਾ ਆਟਾ ਗੁੱਝਦਾ, ਬਹੁਤਾ ਵੀ ਨਹੀਂ ਗੁੰਨ ਕੇ ਰੱਖਣਾ ਹੈ, ਰੋਟੀ ਵਧੀਆ ਨਹੀਂ ਪੱਕਦੀ।
ਥੋੜਾ ਗੁੰਨ ਕੇ ਬਣਾ ਲਿਆ।
ਹਾਂ, ਤਾਜ਼ਾ ਹੀ ਗੁੰਨਣਾ, ਉਹਨਾਂ ਕੀ ਜਿੰਨਾ ਕੁ ਲੋੜ ਆ, ਉਹ ਫਿਰ ਰੋਟੀ ਵਧੀਆ ਪੱਕਦੀ।
ਹਾਂ, ਹੂੰ,
ਫਿਰ ਆਟਾ ਨਾ ਢਿੱਲਾ ਜਿਹਾ ਹੋ ਜਾਂਦਾ, ਉਹ ਫਿਰ ਰੋਟੀ ਬਣਦੀ ਨਹੀਂ ਵਧੀਆ। ਹੁਣ ਅਸੀਂ ਬੰਨ ਕੇ ਗੁੰਨ ਕੇ ਰੱਖ ਲਈਏ, ਫਾਇਦਾ ਕਿਆ?
ਸਹੀ ਹੈ। ਹਾਂ, ਫਿਰ ਉਹ ਢਿੱਲਾ ਹੋ ਜਾਣਾ ਹੋਰ ਹਿਸਾਬ ਨਾਲ।
ਉਹ ਨੀ ਵਧੀਆ। ਇਹ ਚੀਜ਼ਾਂ ਜਿਹੜੀਆਂ, ਇਹ ਜਿਹੜੀ ਜਿਹੜੀ ਹੁਣ ਪੁਰਾਣੀਆਂ ਮਾਈਆਂ ਬਣਾਉਂਦੀਆਂ ਸੀ ਘਰਾਂ ਪ੍ਰਸਾਦੇ ਹੈ ਜੀ, ਉਹ ਆਪਾਂ ਛਕਦੇ ਰਹੇ, ਕਿੰਨਾ ਆਨੰਦ ਆਉਂਦਾ ਛਕਣ ਦਾ।
ਹਾਂ, ਛਕਦੇ ਰਹੇ, ਬਿਲਕੁਲ।
ਉਹ ਵੀ ਤਾਜ਼ਾ ਤਾਜ਼ਾ ਹੱਥਾਂ ਨਾਲ ਥਾਪਦੀਆਂ ਸੀ ਨਾਲੇ।
ਹਾਂ,
ਹੁਣ ਤੱਕ ਇਹ ਅੱਜ ਕੱਲ੍ਹ ਦੀ ਕੁੜੀ ਨੂੰ ਮੱਕੀ ਦੀ ਰੋਟੀ ਲਾਉਣੀ ਨਹੀਂ ਆਉਂਦੀ, ਨਹੀਂ ਆਊਗੀ ਲਾਉਣੀ।
ਨਹੀਂ ਲਾਉਣੀ ਆਉਂਦੀ, ਨਹੀਂ ਆਉਂਦੀ ਉਹ ਬਿਲਕੁਲ।
ਸਾਗ ਵੀ ਕਿਸੇ ਕੋਲ ਨਹੀਂ ਬਣਦਾ ਜੀ ਜਲਦੀ।
ਅੱਜ ਕੱਲ੍ਹ ਦੇਖਦੇ ਆ ਵੀ ਜਿੱਥੇ ਨਵੀਂ ਪੀੜ੍ਹੀ ਹੈ ਇਹ ਪਲਾਸਟਿਕ ਦੇ ਰੱਖ ਕੇ ਉਹਦੇ ਤੇ ਵੇਲਣਾ ਫੇਰਦੀ ਹੈ ਤੇ ਉਹ ਰੋਟੀ ਕਹਿੰਦੀ ਮੱਕੀ ਦੀ ਬਣ ਗਈ। ਕਿੱਥੇ ਪੁਰਾਣੀਆਂ ਬੀਬੀਆਂ ਆਪਣੀਆਂ ਉਹ ਹੱਥ ਨਾਲ ਥਾਪੜ ਕੇ ਸਾਰੀ ਰੋਟੀ ਬਣਾਉਣੀ ਉਹਨਾਂ ਨੇ।
ਹਾਂ ਬਿਲਕੁਲ ਜੀ ਬਿਲਕੁਲ, ਹੱਥ ਨਾਲ ਥਾਪੜਦੀਆਂ ਸੀ, ਹੱਥ ਨਾਲ ਸਾਰਾ ਕੰਮ ਹੱਥ ਨਾਲ ਹੀ ਕਰਦੀਆਂ ਸੀ ਮਾਈਆਂ।
ਹਾਂ, ਤੇ ਹੁਣ ਤੇ ਕਹਿੰਦੇ ਜੇ ਲਿਫਾਫਾ ਲਾ ਲਓ ਮੱਕੀ ਦਾ ਤਾਂ ਚਿਪਕਦਾ ਵੇਲਣੇ ਤੇ।
ਇਹ ਫਿਰ ਆਟਾ ਬਾਬਾ ਜੀ ਆਪ ਸੋਨੇ ਹੋਏ ਕਿ ਆਮ ਹੀ ਜਿੱਦਾਂ ਮਿਲ ਜਾਂਦਾ?
ਆਟਾ ਹੀ ਆ ਲੈਂਦੇ ਆ ਮੁੰਡੀਆਂ, ਇੱਥੇ ਮੁੰਡੀਆਂ ਚੱਕੀ ਆ ਮਸ਼ਹੂਰ, ਬਹੁਤ ਵਧੀਆ ਆਟਾ ਉਹਨਾਂ ਦਾ।
ਮੁੰਡੀਆਂ ਤੋਂ। ਅੱਛਾ ਜੀ। ਹੂੰ,
ਉਹ ਮੈਂ ਕਹਿੰਦਾ ਸਾਰਾ ਜਮਾਲਪੁਰ ਆਏ, ਸਾਰਾ ਏਰੀਆ ਅਰਬਨ ਸਟੇਟ ਉੱਥੇ ਹੀ ਜਾਂਦਾ।
ਕਿਆ ਬਾਤ ਆ।
ਅਸੀਂ ਵੀ ਉਹਨਾਂ ਕੋਲ ਮੰਗਾ ਲੈਂਦੇ, ਉਹਨਾਂ ਕੋਲ
ਹੂੰ ਹੂੰ, ਸਹੀ ਹੈ।
ਅਸੀਂ ਇਹਨਾਂ ਨੂੰ ਕਹਿ ਦਿੰਦੇ ਸਾਡਾ ਵੀ ਲਿਆ ਦਿਓ ਜੀ ਇੱਥੋਂ।
ਤੇ ਬਾਬਾ ਜੀ ਇੱਕ ਗੱਲ ਦੱਸੋ ਵੀ ਜੇਕਰ ਤੁਹਾਡੇ ਕੋਲ ਕਿਸੇ ਨੇ ਆਉਣਾ ਹੈ ਨਾ, ਉਹ ਆ ਕਿੱਥੇ ਸਕਦਾ? ਕਿਉਂਕਿ ਇੰਨੀ ਸਫਾਈ ਦੇ ਨਾਲ ਤੇ ਘਰ ਦਾ ਸਵਾਦ ਜਿਹੜਾ ਖਾਣਾ ਕਿਸੇ ਨੇ ਕਿੱਥੇ ਆ ਕੇ ਖਾ ਸਕਦਾ?
ਹਾਂਜੀ ਬਿਲਕੁਲ ਜੀ ਬਿਲਕੁਲ। ਇਹ ਜਮਾਲਪੁਰ ਚੌਂਕ ਤੋਂ ਜਦੋਂ ਮੈਟਰੋ ਰੋਡ ਤੇ ਆਈਏ ਨਾ ਜੀ, ਜਮਾਲਪੁਰ ਚੌਂਕ ਤੋਂ ਮੈਟਰੋ ਰੋਡ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਸਾਹਮਣੇ ਆ, ਪਾਤਸ਼ਾਹੀ ਨੌਵੇਂ, ਤੇ ਉਹਦੇ ਸਾਹਮਣੇ ਹੀ ਅਸੀਂ ਹੂੰ ਬਸ ਗੁਰਦੁਆਰਾ।
ਹਾਂ ਹਾਂਜੀ। ਹੂੰ, ਸਾਹਮਣੇ ਖੜੇ ਹੋ, ਇੱਥੇ ਹੀ ਹੁੰਦੇ ਹੋ। ਸਮਾਂ ਕੀ ਹੁੰਦਾ ਆਪਣੇ ਇੱਥੇ ਖੜਨ ਦਾ?
ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਜੀ ਸ਼ਾਮੀ ਸੱਤ ਵਜੇ ਤੱਕ।
ਸ਼ਾਮੀ ਸੱਤ ਵਜੇ ਤੱਕ। ਜਦੋਂ ਮਰਜ਼ੀ। ਹੁਣ ਸਿਆਲਾਂ ਦਾ ਸਮਾਂ ਹੈ ਤੇ ਸਭ ਨੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਖਾਣਾ ਤੇ ਤੁਹਾਡੇ ਕੋਲ ਆ ਸਕਦਾ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ ਜੀ। ਆਇਆ ਨਾ ਲੱਸੀ ਜੀ,
ਨਾਲ ਲੱਸੀ ਆ? ਲੱਸੀ ਕਿਵੇਂ ਬਾਈ, ਮਤਲਬ ਤੜਕੇ ਵਾਲੀ ਕਿੱਦਾਂ ਉਹ ਵੀ ਉਹ ਲੂਣ ਵਾਲੀ?
ਨਹੀਂ ਨਹੀਂ ਲੱਸੀ ਤਾਂ ਹੁੰਦੀ ਦੂਜੀ ਆਲੂ ਨਾਲ, ਜੀਰਾ ਜੂਰਾ ਭੁੰਨ ਕੇ ਵਿੱਚ ਪਾਇਆ, ਲੱਸੀ ਲੂਣ ਵਾਲੀ ਆ, ਕਾਲੀ ਮਿਰਚ ਜੀਰਾ।
ਲੂਣ ਵਾਲੀ। ਹਾਂ ਹਾਂ ਹਾਂ। ਬੜੀ ਰੀਝ ਨਾਲ ਆਟਾ ਜਿਹੜਾ ਗੁੰਨ ਰਹੇ ਆ ਵੀ ਥੋੜਾ ਥੋੜਾ ਪਾਣੀ ਪਾ ਕੇ, ਤੇ ਜਿਵੇਂ ਜਿਹੜਾ ਆਪਾਂ ਕਹਿ ਲਈ ਕਣਕ ਦਾ ਆਟਾ, ਉਹ 'ਚ ਤਾਂ ਇਕੱਠਾ ਪਾਣੀ ਫਿਰ ਵੀ ਕਿਤੇ ਨਾ ਕਿਤੇ ਪੈ ਜਾਂਦਾ, ਪਰ ਇਹ 'ਚ ਮੱਠਾ ਮੱਠਾ ਪਾਣੀ ਕਹਿ ਲਗਾ ਮੈਂ ਕਹਿਣਾ ਕਹਿ ਲਈਏ ਨਾ ਵੀ ਲੋਏ ਲੋਏ ਜੇ ਪਾਉਣਾ ਪੈਂਦਾ, ਤੇ ਉਸੇ ਹਿਸਾਬ ਨਾਲ ਫਿਰ ਗੁੰਨਣਾ ਪੈਂਦਾ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਤਾਂ ਬਿਲਕੁਲ ਲੋਕੇਸ਼ਨ ਤੁਹਾਨੂੰ ਦੱਸੀ ਹੈ ਤੇ ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦਿਓ। ਜੇਕਰ ਪੰਜਾਬੀ ਅੱਜ ਇਸ ਰੋਡ ਦੇ ਉੱਤੇ ਆ ਕੇ ਖੜੇ ਨੇ, ਕੰਮ ਕਰ ਰਹੇ ਨੇ, ਆਪਣਾ ਕੰਮ ਕਰ ਰਹੇ ਨੇ, ਤਾਂ ਉਹਦੇ ਵਰਗੀ ਰੀਸ ਕੋਈ ਨਹੀਂ ਹੈ। ਤੇ ਜੇਕਰ ਆਪਾਂ ਹੀ ਇਹਨਾਂ ਦਾ ਸਾਥ ਨਹੀਂ ਦੇਵਾਂਗੇ ਤਾਂ ਫਿਰ ਪੰਜਾਬ ਵਿੱਚ ਰਹਿ ਕੇ ਹੋਰ ਕੌਣ ਪੰਜਾਬੀਆਂ ਦਾ ਸਾਥ ਦਊਗਾ? ਤਾਂ ਬਿਲਕੁਲ ਬਾਈ ਕੋਲੇ ਆਓ।
ਔਰ ਵੱਡੀ ਗੱਲ ਇਹ, ਤੁਸੀਂ ਤਮਾਕੂ ਵਾਲੇ ਦੇ ਹੱਥੋਂ ਖਾਓਗੇ ਤੁਹਾਡੀ ਮੱਤ ਮਲੇਸ਼ ਹੋ ਜਾਣੀ ਆ। ਵੱਡੀ ਖੇਡ ਇਹ ਹੈ ਤੇ ਸਾਨੂੰ ਗੁਰੂ ਸਾਹਿਬ ਜੀ ਮਹਾਰਾਜ ਨੇ ਇਹ ਬਚਨ ਕੀਤੇ ਆ ਕਿ ਤੁਸੀਂ ਤਮਾਕੂ ਵਾਲੇ ਦੇ ਹੱਥੋਂ ਵੀ ਲੈ ਕੇ ਨਹੀਂ ਖਾਣਾ, ਤੇ ਅਸੀਂ ਖਾਂਦੇ ਆ, ਅਸੀਂ ਲੈ ਕੇ ਖਾਂਦੇ ਆ, ਪਰ ਸਾਡੀ ਤਾਂ ਮੱਤ ਮਲੇਸ਼ ਹੈ।
ਬਿਲਕੁਲ। ਹੂੰ, ਨਹੀਂ ਖਾਣਾ। ਬਿਲਕੁਲ। ਤੰਬਾਕੂ ਦੇ ਖੇਤਾਂ 'ਚ ਗੁਰੂ ਮਹਾਰਾਜ ਦਾ ਘੋੜਾ ਨਹੀਂ ਸੀ ਵੜਿਆ।
ਤਾਂ ਬਸ ਦੇਖ ਲਓ, ਸਾਰੇ ਜਾਣਦੇ ਆਪਾਂ ਗੁਰੂ ਸਾਹਿਬ ਮਹਾਰਾਜ ਦਾ ਘੋੜਾ ਵੀ ਨਹੀਂ ਲੰਘਿਆ।
ਹਾਂ
ਤੇ ਉਹ ਲੋਕ ਐਡੇ ਭੈੜੇ ਨੇ ਜਿਹੜੇ ਖਾਂਦੇ ਮੂੰਹ 'ਚ ਪਾਉਂਦੇ ਆ।
ਬਿਲਕੁਲ।
ਜਿਸ ਚੀਜ਼ ਨੂੰ ਜਾਨਵਰ ਨਹੀਂ ਲੱਕ ਰਿਹਾ,
ਹਾਂ
ਜਿਹੜੀ ਚੀਜ਼ ਨੂੰ ਜਾਨਵਰ ਨਹੀਂ ਲੱਕਦਾ ਉਹਨੂੰ ਬੰਦੇ ਲੱਕਦੇ, ਉਹਨੂੰ ਬੰਦੇ ਛਕਦੇ ਆ ਜੀ।
ਬਿਲਕੁਲ। ਹਾਂ, ਤਾਂ ਬਿਲਕੁਲ ਵਿਚਾਰ ਕਰਨ ਵਾਲੀ ਚੀਜ਼ ਹੈ। ਜਰੂਰ ਆਓ ਬਾਈ ਕੋਲੇ, ਲੋਕੇਸ਼ਨ ਤੁਹਾਨੂੰ ਦੱਸਤੀ ਹੈ, ਤੇ ਘਰ ਦਾ ਸਵਾਦ ਜਿਹੜਾ ਇੱਥੇ ਖਾਓ। ਤੇ ਇਦਾਂ ਦੀਆਂ ਹੋਰ ਵਧੀਆ ਵਧੀਆ ਸਟੋਰੀ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਦੇਖ ਰਹੇ ਰਹੋ the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.